ਗਰਮੀ ਬਹੁਤ ਜ਼ਿਆਦਾ ਜੀ ਤੇ ਵਾਲ ਵੀ ਬਹੁਤ ਝੜਦੇ ਨੇਗੇ, ਤੇ ਇੱਧਰ ਜਿਹੜਾ ਆਪਾਂ ਪਾਣੀ 'ਚ ਲੌਂਗਾਂ ਨੂੰ ਗਰਮ ਕਰ ਰਹੇ ਹਾਂ ਤੇ ਇਹ ਤੋਂ ਬਣਾਉਣ ਲੱਗਿਆ ਇੱਕ ਬਹੁਤ ਹੀ ਕਮਾਲ ਦੀ ਚੀਜ਼ ਜੋ ਵਾਲਾਂ ਨੂੰ ਟੁੱਟਣ ਤੋਂ ਵੀ ਬਚਾਊਗੀ ਤੇ ਵਾਲ ਆਪਣੇ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਣਗੇ ਜੀ। ਤੇ ਪਾਣੀ ਜਿਹੜਾ ਗਰਮ ਹੋਣ ਲੱਗ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਰੋਜ਼ਮੈਰੀ ਲੀਵ। ਇਹਨੂੰ ਆਪਾਂ ਸਦਾਬਹਾਰ ਦੇ ਪੱਤੇ ਵੀ ਕਹਿ ਸਕਦੇ ਆਂਗੇ। ਇਹਦੇ ਜਿਹੜਾ ਬਲੂ ਕਲਰ ਦਾ ਫੁੱਲ ਲੱਗਦਾ, ਪਰਪਲ ਕਲਰ ਦਾ, ਰੈੱਡ ਕਲਰ ਦਾ ਤੇ ਇੱਕ ਵਾਈਟ ਕਲਰ ਦਾ, ਇੱਕ ਮਤਲਬ ਪਿੰਕ ਕਲਰ ਦਾ ਵੀ ਲੱਗਦਾ, ਮਤਲਬ ਕਈ ਫੁੱਲਾਂ ਨਾਲ ਇਹ ਭਰੀ ਹੁੰਦੀ ਹੈਗੀ। ਤੇ ਇਹ ਆਪਾਂ ਆਨਲਾਈਨ ਵੀ ਮੰਗਵਾ ਸਕਦੇ ਹਾਂ, ਜੇਕਰ ਨਾ ਹੋਵੇ ਤਾਂ ਹੋਰ ਚੀਜ਼ਾਂ ਪਾ ਕੇ ਵੀ ਜਿਹੜਾ ਇਹ ਪਾਣੀ ਆ ਬਣਾ ਕੇ ਆਪਾਂ ਵਾਲਾਂ 'ਚ ਸਪਰੇਅ ਕਰ ਸਕਦੇ ਹਾਂ। ਤੇ ਪਾਣੀ ਤੁਸੀਂ ਦੇਖ ਸਕਦੇ ਹੋ ਵੀ ਗਰਮ ਹੋਣਾ ਸਟਾਰਟ ਹੋ ਗਿਆ। ਤਿੰਨ ਚਾਰ ਚਮਚ ਆਪਾਂ ਲਏ ਨੇ ਜੀ ਰੋਜ਼ਮੈਰੀ ਲੀਵ, ਇਹ ਆਪਾਂ ਇਹਦੇ ਵਿੱਚ ਪਾ ਲਾਂਗੇ, ਕਿਉਂਕਿ ਹੁਣ ਗਰਮੀ ਦਾ ਕਰਕੇ ਬਹੁਤ ਹੀ ਜ਼ਿਆਦਾ ਪਸੀਨਾ ਆਉਂਦਾ ਜਾਂ ਵਾਲ ਉਂਝ ਵੀ ਬਹੁਤ ਹੀ ਜ਼ਿਆਦਾ ਗਰਮੀ ਕਰਕੇ ਧੁੱਪ 'ਚ ਰਹਿਣ ਕਰਕੇ ਜਦੋਂ ਬਹੁਤ ਹੀ ਜ਼ਿਆਦਾ ਝੜਨ ਲੱਗ ਜਾਂਦੇ ਨੇ। ਜਦੋਂ ਵੀ ਆਪਾਂ ਵਾਲਾਂ ਨੂੰ ਕੰਘੀ ਕਰਦੇ ਹਾਂ, ਨਹਾਉਂਦੇ ਹਾਂ, ਤਾਂ ਬਹੁਤ ਹੀ ਵਾਲ ਆ ਜਿਹੜੇ ਐਵੇਂ ਨਿਕਲ ਜਾਂਦੇ ਨੇ,
ਕੰਘਾ ਭਰ ਜਾਂਦਾ ਜਿਵੇਂ ਵਾਲਾਂ ਨਾਲ ਰਮਨ।
ਹਾਂਜੀ, ਕੰਘਾ ਭਰ ਜਾਂਦਾ ਜੀ। ਤੇ ਬਹੁਤ ਆਪਣਾ ਐਵੇਂ ਹੁੰਦਾ ਵੀ ਆਪਣੇ ਵਾਲ ਬਹੁਤ ਟੁੱਟ ਰਹੇ ਨੇ, ਕੀ ਕੁਛ ਲਾਈਏ, ਤੇਲ ਲਾਉਂਦੇ ਤਾਂ ਉਹ ਵੀ ਆਪਣਾ ਐਵੇਂ ਲੱਗਦਾ ਵੀ ਆਪਣੇ ਫੇਸ 'ਤੇ ਆ ਗਿਆ। ਊਂ ਵੀ ਆਪਾਂ ਬਹੁਤ ਜਿਹੜੇ ਤੇਲ ਨੇ ਵਾਲਾਂ ਤੋਂ ਮਤਲਬ ਨਹਾਉਣ ਤੋਂ ਪਹਿਲਾਂ ਆਪਾਂ ਲਗਾਉਣੇ ਨੇ, ਉਹ ਆਪਾਂ ਬਹੁਤ ਬਣਾ ਕੇ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਉਹ ਵੀ ਤੁਸੀਂ ਮਤਲਬ ਬਣਾ ਸਕਦੇ ਹੋ, ਉਹਦੇ ਬਹੁਤ ਬੈਨੀਫਿਟ ਮਿਲਦੇ ਨੇ। ਪਰ ਕਈ ਵਾਰ ਐਵੇਂ ਜਿਵੇਂ ਹੁਣ ਗਰਮੀ ਚੱਲ ਰਹੀ ਹੈ ਤੇ ਜਿਹੜਾ ਇਹ ਪਾਣੀ ਜਦੋਂ ਵੀ ਜੀਅ ਕਰੇ ਉਦੋਂ ਆਪਾਂ ਇਹਨਾਂ ਨੂੰ ਸਪਰੇਅ ਕਰ ਸਕਦੇ ਹਾਂ। ਤੇ ਇਹਦੇ ਵਿੱਚ ਆਪਾਂ ਜਿਹੜੇ ਰੋਜ਼ਮੈਰੀ ਲੀਫ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਾ ਦੇ ਲਾਂਗੇ ਜੀ, ਤੇ ਬਹੁਤ ਵਧੀਆ ਇਹਦੇ 'ਚੋਂ ਖੁਸ਼ਬੂ ਆਉਂਦੀ ਹੈ, ਕੋਈ ਆਪਾਂ ਨੂੰ ਐ ਨਹੀਂ ਵੀ ਬੈਡ ਸਮੈਲ ਆਊਗੀ। ਤੇ ਹੁਣ ਆਪਾਂ ਇਹਨੂੰ ਗਰਮ ਹੋਣ ਦੇਵਾਂਗੇ ਤੇ ਹੋਰ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀ ਜੀ ਉਹ ਵੀ ਦੱਸਾਂਗੇ। ਤੇ ਇੱਕ ਵਾਰ ਜੇ ਤੁਸੀਂ ਅਪਲਾਈ ਕਰੋਗੇ ਤਾਂ ਤੁਹਾਨੂੰ ਦੋ ਤਿੰਨ ਦਿਨਾਂ 'ਚ ਇਹਦਾ ਜਿਹੜਾ ਫਰਕ ਆ ਉਹ ਤੁਹਾਨੂੰ ਮਿਲਣਾ ਸਟਾਰਟ ਹੋ ਜਾਊਗਾ ਜੀ।
ਠੀਕ ਹੈ, ਕਰਨੀ ਰਮਨ ਇਹਦੀ ਸਪਰੇਅ ਹੀ ਅਗਲੀ ਹੈ।
ਸਪਰੇਅ ਕਰਨੀ ਹੈ ਜੀ ਜਦੋਂ ਮਰਜ਼ੀ, ਚਾਹੇ ਵਾਲ ਨਹਾਉਣ ਤੋਂ ਪਹਿਲਾਂ ਕਰ ਲਓ, ਚਾਹੇ ਨਹਾ ਕੇ ਕਰ ਲਓ, ਚਾਹੇ ਜਦੋਂ ਆਪਾਂ ਵਾਹੁਣ ਲੱਗੇ ਹਾਂ ਉਦੋਂ ਕਰ ਲਓ, ਥੋੜ੍ਹਾ ਜਿਹਾ ਟਾਈਮ ਪਹਿਲਾਂ, ਬਸ ਸਪਰੇਅ ਹੀ ਕਰਨੀ ਹੈ ਜੀ। ਤੇ ਇਹਦੇ ਫਾਇਦੇ ਵੀ ਬਹੁਤ ਮਿਲਣ ਵਾਲੇ ਨੇ। ਜਿਹੜੇ ਆਪਾਂ ਲੌਂਗ ਪਾਏ ਨੇ ਜੀ, ਇਹਦੇ ਵਿੱਚ ਐਂਟੀਆਕਸੀਡੈਂਟ ਹੁੰਦੇ ਨੇਗੇ, ਜੋ ਵਾਲਾਂ ਵਿੱਚ ਜੋ ਵੀ ਪ੍ਰੋਬਲਮ ਨੇ ਉਹਨਾਂ ਨੂੰ ਹਟਾਉਂਦੇ ਨੇਗੇ, ਵਾਲ ਆਪਣੇ ਜਿਹੜੇ ਟੁੱਟ ਰਹੇ ਨੇ ਉਹਨਾਂ ਨੂੰ ਮਤਲਬ ਘੱਟ ਕਰਦੇ ਨੇਗੇ। ਰੋਜ਼ਮੈਰੀ ਲੀਵ ਦਾ ਤਾਂ ਕੋਈ ਅੰਤ ਹੀ ਨਹੀਂ, ਜੇਕਰ ਇਹ ਪਾ ਕੇ ਆਪਾਂ ਪਾਣੀ ਬਣਾਉਂਦੇ ਹਾਂ, ਇਹਦਾ ਇਕੱਲੇ ਦਾ ਵੀ ਪਾਣੀ ਬਣਾਉਂਦੇ ਹਾਂ ਤਾਂ ਬਹੁਤ ਫਾਇਦੇ ਮਿਲਦੇ ਨੇ।
ਤੇ ਰਮਨ ਪਾਣੀ ਕਿੰਨਾ ਲਿਆ ਸੀ ਇਹਦੇ ਚ ਆਪਾਂ?
ਪਾਣੀ ਆਪਾਂ ਇਹਦੇ 'ਚ ਲਿਆ ਜੀ ਪੌਣਾ ਲੀਟਰ। ਜਦੋਂ ਮਤਲਬ ਢਾਈ ਸੌ ਐਮ ਐਲ ਜਿਹੜਾ ਪਾਣੀ ਸੁੱਕ ਜੇ, ਇਹਦੇ ਵਿੱਚ ਚੰਗੀ ਤਰ੍ਹਾਂ ਮਤਲਬ ਇਹ ਸਾਰੇ ਜਿਹੜੇ ਤੱਤ ਆ ਜਾਣ, ਮਤਲਬ ਅੱਧਾ ਲੀਟਰ ਬਚ ਜੇ, ਤਾਂ ਉਦੋਂ ਆਪਾਂ ਜਿਹੜਾ ਗੈਸ ਆ ਉਹ ਬੰਦ ਕਰ ਦੇਣਾ ਜੀ।
ਹੂੰ, ਮਤਲਬ ਪੂਰਾ ਰੰਗ ਜਿਹਾ ਬਦਲ ਜੂਗਾ ਹੁਣ ਜਿਵੇਂ ਬੰਦ ਕਰਤਾ।
ਹਾਂਜੀ ਹਾਂਜੀ, ਰੰਗ ਬਦਲ ਜੂਗਾ ਜੀ। ਇਹਨੂੰ ਆਪਾਂ ਐਵੇਂ ਵੀ ਰੱਖ ਸਕਦੇ ਇੱਕ ਦਿਨ ਵੀ ਵਧੀਆ ਜਿਹੜਾ ਅਰਕ ਆ ਉਹ ਨਿਕਲ ਜੇ।
ਹੂੰ,
ਜੇ ਆਪਾਂ ਨੂੰ ਕਾਹਲੀ ਹੋਵੇ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਗਾ ਤੇ ਇਹਦੇ ਵਿੱਚ ਆਪਾਂ ਪਾਉਣਾ ਜੀ ਨਿੰਬੂ ਦਾ ਰਸ। ਹੁਣ ਪਹਿਲਾਂ ਇਹਨੂੰ ਉਬਾਲਾ ਦੇ ਲੈਂਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਮਤਲਬ ਸਮਾਨ ਆ ਇੱਕ ਲੀਟਰ 'ਚ ਕਿੰਨਾ ਪੈਂਦਾ, ਅੱਧੇ ਲੀਟਰ 'ਚ ਕਿੰਨਾ ਪੈਂਦਾ, ਉਹ ਆਪਾਂ ਦੱਸਾਂਗੇ ਜੀ।
ਠੀਕ ਹੈ ਜੀ। ਇਹ ਤਾਂ ਇੱਕ ਬਲੈਕ ਚਾਹ ਵਾਂਗੂ ਬਣ ਗਿਆ, ਕੀ ਹੁੰਦਾ ਬਲੈਕ ਟੀ, ਗ੍ਰੀਨ ਟੀ ਬਣ ਗਈ, ਗ੍ਰੀਨ ਟੀ।
ਗ੍ਰੀਨ ਟੀ ਜੀ। ਲਓ ਜੀ, ਅੱਧਾ ਲੀਟਰ ਪਾਣੀ ਬਚ ਗਿਆ, ਉਬਾਲਾ ਚੰਗੀ ਤਰ੍ਹਾਂ ਆ ਗਿਆ ਤੇ ਕਲਰ ਵੀ ਜਿਹੜਾ ਇਹਦਾ ਚੇਂਜ ਹੋ ਗਿਆ। ਹੁਣ ਆਪਾਂ ਇਹਨੂੰ ਠੰਡਾ ਕਰ ਲਾਂਗੇ ਤੇ ਜਿਹੜਾ ਨਿੰਬੂ ਦਾ ਰਸ ਹੈ ਉਹ ਆਪਾਂ ਇਹਦੇ ਵਿੱਚ ਠੰਡਾ ਕਰਕੇ ਹੀ ਪਾਵਾਂਗੇ। ਹੁਣ ਮੈਂ ਹਾਂਜੀ
ਮੈਨੂੰ ਰਮਨ ਇੱਕ ਗੱਲ ਦੱਸ, ਜਿਵੇਂ ਹੁਣ ਆਹ ਰੋਜ਼ਮੈਰੀ ਲੀਵ ਆ ਹਨਾ, ਤੇ ਇਹਦੇ ਆ ਪੱਤੀਆਂ ਜਿਹੀਆਂ ਬਣੀਆਂ ਹੋਈਆਂ, ਇਹ ਤਾਂ ਯਾਰ ਆਪਣੇ ਘਰੇ ਵੀ ਲੱਗੀਆਂ ਹੋਈਆਂ ਨੇ ਰਮਨ ਯਾਰ, ਬੂਟੀ ਜੀ।
ਹਾਂਜੀ ਨਹੀਂ ਨਹੀਂ, ਸਦਾਬਹਾਰ ਤਾਂ ਉਹਨੂੰ ਵੀ ਕਹਿੰਦੇ ਨੇ ਜੀ, ਪਰ ਉਹ ਅਲੱਗ ਚੀਜ਼ ਆ। ਇਹਦੇ ਜਿਹੜੇ ਫੁੱਲ ਆ ਉਹ ਵੀ ਅਲੱਗ ਹੀ ਤਰ੍ਹਾਂ ਦੇ ਹੁੰਦੇ ਆ। ਤੁਸੀਂ ਰੋਜ਼ਮੈਰੀ ਲੀਵ ਕਹਿ ਕੇ ਲੈ ਸਕਦੇ ਹੋਗੇ। ਇਹ ਵੀ ਊਂ ਤਾਂ ਸਦਾਬਹਾਰ ਹੀ ਕਹਿੰਦੇ ਨੇ ਜੀ, ਪਰ ਇਹ ਹੋਰ ਚੀਜ਼ ਹੈਗੀ। ਤੇ ਇਹਨੂੰ ਵੀ ਊਂ ਤਾਂ ਸਦਾਬਹਾਰ ਕਹਿੰਦੇ ਨੇ, ਪਰ ਇਹ ਅਲੱਗ ਚੀਜ਼ ਆ ਜੀ।
ਹੂੰ,
ਇਹ ਹੁੰਦੀ ਹੈਗੀ ਜਿਹਦੇ ਪਰਪਲ ਫੁੱਲ ਹੋਣ।
ਉਹ ਵਾਲੀ ਲੈਣੀ ਹੈ ਜੀ ਆਪਾਂ ਇਹ।
ਠੀਕ ਹੈ ਜੀ। ਹੂੰ।
ਤੇ ਇਹਦੇ ਵਿੱਚ ਖੁਸ਼ਬੂ ਵੀ ਬਹੁਤ ਹੀ ਵਧੀਆ ਆਉਂਦੀ ਹੈ, ਸੁਕਾ ਕੇ ਵੀ ਲੈ ਸਕਦੇ ਹਾਂ, ਨਹੀਂ ਆਪਾਂ ਇਹਦੀਆਂ ਹਰੀਆਂ ਪੱਤੀਆਂ ਲੈ ਸਕਦੇ ਹੈਗੇ। ਇਹਨੂੰ ਜਿਵੇਂ ਵੀ ਹੋਵੇ, ਹਰੀ ਹੋਵੇ ਜਾਂ ਮਤਲਬ ਸੁੱਕੀ ਹੋਵੇ, ਇਹਨੂੰ ਪਾਣੀ 'ਚ ਉਬਾਲ ਲੈਣਾ, ਇਹਦਾ ਅਰਕ ਕੱਢ ਲੈਣਾ ਗਾ। ਤੇ ਇਹਦੇ ਜਿਹੜੇ ਫਾਇਦੇ ਨੇ ਬਹੁਤ ਮਿਲਦੇ ਨੇ ਜੀ, ਮੈਂ ਤਾਂ ਬਹੁਤ ਵਾਰ ਅਜਮਾਇਆ ਗਾ। ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲੈਂਦੇ ਹਾਂ ਜੀ। ਲਓ ਜੀ, ਠੰਡਾ ਆਪਾਂ ਕਰ ਲਿਆ ਤੇ ਹੁਣ ਆਪਾਂ ਇਹਨੂੰ ਪੁਣ ਲੈਂਦੇ ਹਾਂ ਜੀ। ਤੇ ਪਾਣੀ ਦਾ ਤੁਸੀਂ ਕਲਰ ਚੈੱਕ ਕਰੋ ਜੀ, ਮਤਲਬ ਇਹੋ ਜਿਹਾ ਹੋ ਜਾਂਦਾ ਗਾ ਇਹ ਬਰਾਊਨ ਜਿਹਾ ਥੋੜਾ ਜਿਹਾ ਜੈਲੋ ਜੀ ਚ।
ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਵੇਂ ਅੱਧਾ ਲੀਟਰ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚ ਨਿੰਬੂ ਦਾ ਰਸ, ਜੋ ਕਿ ਆਪਾਂ ਨਿਚੋੜ ਕੇ ਪਹਿਲਾਂ ਰੱਖਿਆ ਹੋਇਆ ਸੀ। ਇੱਕ ਨਿੰਬੂ ਦਾ ਰਸ ਆ ਜੀ ਇਹ, ਇੱਕ ਚਮਚ ਵਾਂਗੂ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ। ਕੋਈ ਇਹਦਾ ਨੁਕਸਾਨ ਨਹੀਂ। ਜਿਵੇਂ ਹੁਣ ਕਈ ਵਾਰ ਆਪਣੇ ਵਾਲਾਂ ਵਿੱਚ ਬਹੁਤ ਹੀ ਜ਼ਿਆਦਾ ਖਾਰਿਸ਼ ਹੁੰਦੀ ਆ ਜਾਂ ਸਿੱਕਰੀ ਬਹੁਤ ਜ਼ਿਆਦਾ ਹੁੰਦੀ ਆ, ਤੇ ਜਿਹੜੀ ਚੀਜ਼ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ ਜੀ। ਚੰਗੀ ਤਰ੍ਹਾਂ ਆਪਾਂ ਇਹਨੂੰ, ਹਾਂਜੀ ਹਾਂਜੀ, ਵਾਲਾਂ ਵਾਸਤੇ ਵਧੀਆ ਹੁੰਦਾ ਗਾ।
ਨਿੰਬੂ ਚੋਂ ਵੀ ਵਿਟਾਮਿਨ ਸੀ ਵਗੈਰਾ ਹੁੰਦਾ ਰਮਣੇ, ਹਨਾ ਤੂੰ ਕਹਿੰਦੀ?
ਤੇ ਆਪਾਂ ਕੋਈ ਵੀ ਸਪਰੇਅ ਬੋਟਲ ਲੈ ਲੈ ਸਕਦੇ ਹਾਂ, ਜੇਕਰ ਨਾ ਹੋਵੇ ਤਾਂ ਆਪਾਂ ਇਹਨੂੰ ਉਂਝ ਵੀ ਵਾਲਾਂ ਤੇ ਮਤਲਬ ਲਗਾ ਸਕਦੇ ਹਾਂ, ਪਰ ਐਵੇਂ ਵੀ ਥੋੜਾ ਜਿਹਾ ਔਖਾ ਲੱਗਦਾ ਜੀ, ਤੇ ਪਰ ਸਪਰੇਅ ਬੋਟਲ ਨਾਲ ਵਧੀਆ ਲੱਗ ਜਾਂਦਾ।
ਹੂੰ।
ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਭਰ ਲਾਂਗੇ ਜੀ। ਆਪਾਂ ਸਪਰੇਅ ਬੋਟਲ ਲਈ ਹੋਈ ਹੈਗੀ ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ। ਲਓ ਜੀ, ਸਪਰੇਅ ਬੋਟਲ ਨੂੰ ਆਪਾਂ ਚੰਗੀ ਤਰ੍ਹਾਂ ਭਰ ਲਿਆ। ਇਸ ਪ੍ਰਕਾਰ ਆਪਾਂ ਕੋਈ ਵੀ ਬੋਟਲ ਲੈ ਸਕਦੇ ਹਾਂ, ਕਿਉਂਕਿ ਇਹ ਲਗਾਉਣੀ ਆਸਾਨ ਹੁੰਦੀ ਹੈਗੀ ਤੇ ਬਹੁਤ ਵਧੀਆ ਆਪਣੇ ਵਾਲਾਂ ਤੇ ਲੱਗ ਸਕਦੀ ਹੈ। ਜਦੋਂ ਵੀ ਆਪਾਂ ਮਤਲਬ ਵੀ ਨਹਾ ਕੇ ਉਹਨਾਂ ਤੋਂ ਇਹਨੂੰ ਉਸ ਤੋਂ ਬਾਅਦ ਆਪਾਂ ਲਾ ਸਕਦੇ, ਜਿਵੇਂ ਵਾਲ ਆਪਾਂ ਧੋਤੇ ਹੋਏ ਨੇ, ਜਾਂ ਜਦੋਂ ਵੀ ਆਪਣਾ ਟਾਈਮ ਲੱਗੇ ਉਦੋਂ ਆਪਾਂ ਇਹਨੂੰ ਵਾਲਾਂ ਤੇ ਲਗਾ ਸਕਦੇ। ਚਲੋ ਮੈਂ ਲਗਾ ਕੇ ਦੱਸਦੀ ਹਾਂ ਕਿਵੇਂ ਲਗਾਉਣਾ ਗਾ। ਤੇ ਇਹਨੂੰ ਆਪਾਂ ਰੈਗੂਲਰ ਦੋ ਤਿੰਨ ਵਾਰ ਵੀ ਯੂਜ਼ ਕਰ ਸਕਦੇ ਹਾਂ, ਇੱਕ ਵਾਰ ਵੀ, ਜਾਂ ਜਦੋਂ ਵੀ ਟਾਈਮ ਲੱਗੇ ਉਦੋਂ ਆਪਾਂ ਇਹਨੂੰ ਵਰਤ ਸਕਦੇ ਹਾਂ ਜੀ। ਤੇ ਚਲੋ ਆਜੋ ਜੀ ਫਿਰ। ਤੇ ਲਓ ਜੀ, ਵਾਲਾਂ ਵਿੱਚ ਆਪਾਂ ਚੀਰਨੀਆਂ ਪਾ ਕੇ ਇਹਨੂੰ ਸਪਰੇਅ ਕਰ ਸਕਦੇ ਹਾਂ ਜੀ ਇਸ ਪ੍ਰਕਾਰ ਵੀ, ਨਾਲੇ ਕਿਸੇ ਤੋਂ ਲਗਾਉਣ ਦੀ ਨਹੀਂ ਜ਼ਰੂਰਤ, ਖੁਦ ਹੀ ਬਸ ਚੀਰਨੀਆਂ ਪਾ ਪਾ ਇਹਨੂੰ ਸਾਰੇ ਵਾਲਾਂ ਵਿੱਚ ਆਪਾਂ ਚੰਗੀ ਤਰ੍ਹਾਂ ਸਪਰੇਅ ਕਰ ਸਕਦੇ ਹਾਂ ਜੀ। ਬਾਜੀ ਹਾਂਜੀ, ਤੇ ਇਹਦਾ ਬਹੁਤ ਵਧੀਆ ਰਿਜ਼ਲਟ ਆਉਂਦਾ, ਮੈਂ ਖੁਦ ਵਰਤਦੀ ਹਾਂ ਜੀ।
ਠੀਕ ਹੈ, ਜੜ੍ਹਾਂ 'ਚ ਸਪਰੇਅ ਹੋਣੀ ਜ਼ਰੂਰੀ ਹੈ ਰਮਣ ਹੈ। ਹੂੰ।
ਵਾਲ ਝੜਨੋਂ ਹਟਾ ਦਿੰਦੇ ਨੇਗੇ ਇਹ, ਜਿਵੇਂ ਦੋ ਤਿੰਨ ਦਿਨਾਂ 'ਚ ਆਪਾਂ ਨੂੰ ਫਰਕ ਮਿਲ ਜਾਂਦਾ ਜੀ ਇਹਦਾ।
ਹੂੰ। ਠੀਕ ਹੈ, ਲੰਬੇ ਵੀ ਕਰੂ ਰਮਣੇ।
ਹਾਂਜੀ, ਜਦੋਂ ਵੀ ਆਪਾਂ ਇਹਨੂੰ ਲਗਾਉਣਾ ਗਾ ਬਸ ਇਹਨੂੰ ਹਿਲਾ ਕੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਉਹ ਕਰ ਸਕਦੇ ਹਾਂ ਜੀ ਸਪਰੇਅ।
ਠੀਕ ਹੈ।
ਚੰਗੀ ਤਰ੍ਹਾਂ ਸਾਰੇ ਵਾਲਾਂ ਵਿੱਚ ਆਪਾਂ ਲਾ ਲੈਣਾ ਗਾ, ਇਹਨੂੰ ਸਪਰੇਅ ਕਰ ਲੈਣਾ ਗਾ। ਮੈਂ ਪਹਿਲਾਂ ਵੀ ਦੱਸਿਆ, ਜੇ ਨਾ ਹੋਵੇ ਤਾਂ ਆਪਾਂ ਇਹਨੂੰ ਕੌਲੀ 'ਚ ਪਾ ਕੇ ਹੱਥਾਂ ਨਾਲ ਵੀ ਲਗਾ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਦੋਸਤੋ ਜਰੂਰ ਅਜ਼ਮਾਉਣਾ ਜੀ, ਵੀਡੀਓ ਵਧੀਆ ਲੱਗੇ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।